ਮੈਂ ਇੱਕ ਢਾਬਾ ਚਲਾਉਂਦਾ ਸੀ। ਮੁਸਾਫ਼ਰਾਂ ਦੀਆਂ ਗੱਡੀਆਂ ਤੇ ਯਾਤਰੀ ਦੇਰ ਰਾਤ ਤੱਕ ਇੱਥੇ ਠਹਿਰਦੇ, ਖਾਣਾ ਖਾਂਦੇ ਤੇ ਫਿਰ ਅੱਗੇ ਰਵਾਨਾ ਹੋ ਜਾਂਦੇ। ਇੱਕ ਦਿਨ ਇੱਕ ਨੌਜਵਾਨ ਮੁੰਡਾ ਆਪਣੀ ਬੁੱਢੀ ਮਾਂ ਨੂੰ ਮੋਟਰਸਾਈਕਲ 'ਤੇ ਬਿਠਾ ਕੇ ਮੇਰੇ ਢਾਬੇ 'ਤੇ ਲਿਆਇਆ। ਇਹ ਕਹਿ ਕੇ ਚਲਾ ਗਿਆ ਕਿ ਉਹ ਪੈਂਚਰ ਲਵਾ ਕੇ ਆ ਰਿਹਾ ਹੈ। ਸਵੇਰ ਤੋਂ ਰਾਤ ਹੋ ਗਈ, ਉਹ ਬੁੱਢੀ ਮਾਂ ਰੋਂਦੀ ਰਹੀ, ਆਪਣੇ ਪੁੱਤ ਦੀ ਰਾਹ ਤੱਕਦੀ ਰਹੀ, ਪਰ ਉਹ ਮੁੜ ਕੇ ਨਹੀਂ ਆਇਆ। ਆਖ਼ਿਰਕਾਰ ਮੈਂ ਉਸ ਨੂੰ ਆਪਣੇ ਘਰ ਲੈ ਆਇਆ। ਜਦੋਂ ਮੇਰੇ ਪਿਤਾ ਦੀ ਨਜ਼ਰ ਉਸ ਔਰਤ 'ਤੇ ਪਈ ਤਾਂ ਉਹ ਦੌੜ ਕੇ ਰੋਂਦੇ ਹੋਏ ਉਸ ਦੇ ਗਲ ਲੱਗ ਗਏ। ਮੈਂ ਇਹ ਦੇਖ ਕੇ ਗੁੱਸੇ ਵਿੱਚ ਉਹਨਾਂ ਨੂੰ ਉਸ ਔਰਤ ਤੋਂ ਅਲੱਗ ਕਰਨ ਹੀ ਲੱਗਿਆ ਸੀ। ਮੈਂ ਜੋ ਕੁਝ ਸੁਣਿਆ, ਉਹ ਸੁਣ ਕੇ ਹੈਰਾਨ ਰਹਿ ਗਿਆ। ਕੀ ਸੀ ਕਹਾਣੀ? ਸਾਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਅੱਜ ਵੀ ਉਹੀ ਦਿਨ ਸੀ, ਜਿਵੇਂ ਹਰ ਦਿਨ ਹੁੰਦਾ। ਮੈਂ ਸਵੇਰੇ 9 ਵਜੇ ਆਪਣੇ ਢਾਬੇ 'ਤੇ ਪਹੁੰਚਿਆ। ਰਾਤ ਦੇ ਜੋ ਯਾਤਰੀ ਠਹਿਰੇ ਹੋਏ ਸਨ, ਉਹ ਹਜੇ ਅੰਦਰ ਹੀ ਸੀ। ਤੇ ਨਵੇਂ ਆਉਣ ਵਾਲਿਆਂ ਦੀ ਬਾਹਰ ਲਾਈਨ ਲੱਗੀ ਹੋਈ ਸੀ। ਮੇਰਾ ਢਾਬਾ ਮੇਨ ਸੜਕ ਉੱਤੇ ਸੀ, ਇਸ ਲਈ ਹਰ ਵੇਲੇ ਭੀੜ ਰਹਿੰਦੀ। ਜਿਵੇਂ ਹੀ ਮੈਂ ਦਰਵਾਜ਼ਾ ਖੋਲ੍ਹਿਆ, ਇੱਕ ਗੱਡੀ ਆ ਕੇ ਰੁਕੀ, ਜਿਸ ਵਿੱਚ ਪੂਰਾ ਪਰਿਵਾਰ ਬੈਠਾ ਸੀ। ਉਹ ਸਾਰੇ ਜਾਣੇ ਅੰਦਰ ਆ ਗਏ ਤੇ ਮੇਰੇ ਕਰਮਚਾਰੀਆਂ ਨੇ ਉਹਨਾਂ ਨੂੰ ਸੰਭਾਲ ਲਿਆ। ਅੱਜ ਸਵੇਰ ਤੋਂ ਹੀ ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਮੈਂ ਕਾਊਂਟਰ 'ਤੇ ਬੈਠਾ ਨਾ। ਆਪਣਾ ਇੱਕ ਭਰੋਸੇਯੋਗ ਕਰਮਚਾਰੀ ਉਸ ਨੂੰ ਬਿਠਾ ਦਿੱਤਾ। ਥੋੜ੍ਹੀ ਦੇਰ ਬਾਅਦ ਇੱਕ ਬਾਈਕ ਆ ਕੇ ਰੁਕਦੀ ਹੈ। ਮੇਰੇ ਕੁਝ ਕਹਿਣ ਤੋਂ ਪਹਿਲਾਂ ਹੀ ਉਹ ਨੌਜਵਾਨ ਆਪਣੀ ਮਾਂ ਨੂੰ ਮੇਰੇ ਕੋਲ ਬਿਠਾਉਂਦਾ ਹੋਇਆ ਕਹਿਣ ਲੱਗਿਆ, "ਭਾਈ ਸਾਹਬ, ਮੈਂ ਪੈਂਚਰ ਲਵਾ ਕੇ ਆ ਰਿਹਾ ਹਾਂ, ਮਾਂ ਦਾ ਧਿਆਨ ਰੱਖਿਓ।" ਇਹ ਕਹਿ ਕੇ ਉਹ ਬਾਈਕ ਸਟਾਰਟ ਕਰਕੇ ਦੂਜੇ ਪਾਸੇ ਨਿਕਲ ਗਿਆ। ਮੈਂ ਹੈਰਾਨ ਹੋ ਕੇ ਉਹਦੇ ਟਾਇਰ ਵੱਲ ਵੇਖਦਾ ਰਿਹਾ। ਹਾਲਾਂਕਿ ਹਵਾ ਘੱਟ ਸੀ, ਪਰ ਟਾਇਰ ਸਹੀ ਲੱਗ ਰਹੇ ਸਨ। ਕਿਉਂਕਿ ਮੇਰੇ ਕੋਲ ਵੀ ਕਈ ਟਰੱਕ ਤੇ ਗੱਡੀਆਂ ਹਨ, ਇਸ ਲਈ ਮੈਂ ਚੰਗੀ ਤਰ੍ਹਾਂ ਜਾਣਦਾ। ਉਹ ਬੇਬੇ ਮੇਰੇ ਕੋਲ ਆ ਕੇ ਬੈਠ ਗਈ, ਕਹਿਣ ਲੱਗੀ, "ਮੁੰਡਾ ਘਰੋਂ ਨਿਕਲਦੇ ਹੀ ਕਹਿ ਰਿਹਾ ਸੀ, ਟਰੱਕਾਂ ਵਾਲਿਆਂ ਦੇ ਢਾਬੇ 'ਤੇ ਰੁਕਾਂਗੇ। ਮੈਂ ਪੁੱਛਿਆ, "ਤੁਸੀਂ ਕਿੱਥੇ ਜਾ ਰਹੇ ਹੋ?" ਤਾਂ ਉਸ ਨੇ ਆਪਣਾ ਦੁਪੱਟਾ ਠੀਕ ਕਰਦੇ ਹੋਏ ਕਿਹਾ, "ਪਤਾ ਨਹੀਂ ਪੁੱਤ, ਇਹਨੇ ਸਿਰਫ਼ ਇਹੀ ਕਿਹਾ ਸੀ ਕਿ ਅੱਜ ਘੁੰਮਣ ਚੱਲਾਂਗੇ। ਹਾਲਾਂਕਿ ਮੇਰੀ ਤਬੀਅਤ ਠੀਕ ਵੀ ਨਹੀਂ। ਮੈਂ ਬਥੇਰਾ ਸਮਝਾਇਆ, ਪਰ ਇਹ ਸੁਣਦਾ ਕਿੱਥੇ ਹੈ।" ਉਹ ਔਰਤ ਚਿਹਰੇ ਤੋਂ ਕੁਝ ਮਾਸੂਮ ਜਿਹੀ ਲੱਗ ਰਹੀ ਸੀ। ਮੈਂ ਪੁੱਛਿਆ, "ਕੁਝ ਖਾਧਾ?" ਉਹਨੇ ਸਿਰ ਹਿਲਾ ਕੇ ਨਾਂਹ ਕਰ ਦਿੱਤੀ। ਕਿਹਾ, "ਸਵੇਰੇ ਇੱਕ ਡਬਲ ਰੋਟੀ ਦਾ ਟੁਕੜਾ ਖਾਧਾ ਸੀ, ਪਰ ਹੁਣ ਭੁੱਖ ਲੱਗੀ ਹੈ।" ਉਸੇ ਵੇਲੇ ਮੇਰਾ ਇੱਕ ਕਰਮਚਾਰੀ ਅੰਦਰੋਂ ਆਇਆ। ਉਹਨੇ ਕਿਹਾ, "ਭਾਈ ਸਾਹਬ, ਜੋ ਵੱਡਾ ਪਰਿਵਾਰ ਆਇਆ, ਉਹ ਕਮਰਾ ਮੰਗ ਰਿਹਾ, ਤੁਸੀਂ ਆ ਕੇ ਗੱਲ ਕਰ ਲਓ।" ਮੈਂ ਸਿਰ ਹਿਲਾਇਆ, ਬੇਬੇ ਵੱਲ ਵੇਖਿਆ, ਕਿਹਾ, "ਤੁਸੀਂ ਇੱਥੇ ਬੈਠੇ ਰਹੋ, ਮੈਂ ਹੁਣੇ ਆਇਆ।" ਉਹ ਹੱਥ ਜੋੜ ਕੇ ਕਹਿਣ ਲੱਗੀ, "ਹਾਂ ਹਾਂ ਪੁੱਤ, ਮੈਂ ਕਿੱਥੇ ਜਾਵਾਂਗੀ, ਮੈਂ ਤਾਂ ਆਪਣੇ ਪੁੱਤਰ ਦੀ ਉਡੀਕ ਕਰਨੀ ਹੈ।"
ਜੇ ਕਿਤੇ ਗਈ, ਫਿਰ ਉਹ ਐਵੇਂ ਰੌਲਾ ਪਾਊਗਾ। ਇਹ ਸੁਣ ਕੇ ਮੈਂ ਚੁੱਪਚਾਪ ਸਿਰ ਹਿਲਾਉਂਦੇ ਹੋਏ ਅੰਦਰ ਚਲਾ ਗਿਆ। ਮੈਂ ਉਹਨਾਂ ਨੌਜਵਾਨਾਂ ਨੂੰ ਬਿਲਕੁਲ ਵੀ ਨਹੀਂ ਪਸੰਦ ਕਰਦਾ, ਜੋ ਆਪਣੀ ਮਾਂ 'ਤੇ ਗੁੱਸਾ ਕਰਦੇ ਨੇ। ਮੈਂ ਬਚਪਨ ਵਿੱਚ ਹੀ ਆਪਣੀ ਮਾਂ ਨੂੰ ਗੁਆ ਬੈਠਾ ਸੀ। ਮਾਂ ਗੁਆਉਣ ਦਾ ਦਰਦ ਕੀ ਹੁੰਦਾ, ਇਹ ਮੈਂ ਜਾਣਦਾ ਹਾਂ। ਘਰ ਦਾ ਖਾਣਾ ਮੇਰੀ ਕਿਸਮਤ ਵਿੱਚ ਨਹੀਂ ਸੀ। ਸ਼ਾਇਦ ਇਸੇ ਕਰਕੇ ਮੈਂ ਢਾਬਾ ਖੋਲ੍ਹਿਆ। ਮੈਂ ਕੋਈ ਵੱਡੇ ਰਸੋਈਏ ਨਹੀਂ ਰੱਖੇ, ਸਗੋਂ ਘਰ ਦੀਆਂ ਔਰਤਾਂ ਨੂੰ ਹੀ ਕੰਮ 'ਤੇ ਰੱਖਿਆ, ਜੋ ਆਪਣੇ ਹੱਥਾਂ ਦੀ ਮਮਤਾ ਤੇ ਪਿਆਰ ਨਾਲ ਬਣਾਇਆ ਹੋਇਆ ਖਾਣਾ ਗਾਹਕਾਂ ਨੂੰ ਦਿੰਦੀਆਂ ਹਨ। ਅੰਦਰੋਂ ਕੰਮ ਨਿਪਟਾ ਕੇ ਜਦੋਂ ਮੈਂ ਬਾਹਰ ਆਇਆ, ਉਹ ਬੇਬੇ ਮੈਨੂੰ ਕਿਤੇ ਨਜ਼ਰ ਨਾ ਆਈ। ਮੇਰੀ ਤਾਂ ਜਾਨ ਹੀ ਨਿਕਲ ਗਈ। ਉਸ ਨੌਜਵਾਨ ਨੇ ਆਪਣੀ ਮਾਂ ਨੂੰ ਮੇਰੇ ਸਹਾਰੇ ਛੱਡਿਆ ਸੀ, ਹੁਣ ਉਹ ਕਿਤੇ ਨਹੀਂ ਸੀ। ਮੈਨੂੰ ਅਫ਼ਸੋਸ ਹੋਣ ਲੱਗਿਆ ਕਿ ਕਾਸ਼ ਮੈਂ ਉਸਨੂੰ ਅੰਦਰ ਬਿਠਾ ਲੈਂਦਾ। ਮੈਂ ਉੱਧਰ-ਉੱਧਰ ਦੇਖਿਆ, ਪਰ ਉਹ ਕਿਤੇ ਨਹੀਂ ਮਿਲੀ। ਮੇਰੇ ਹੱਥ-ਪੈਰ ਠੰਡੇ ਪੈ ਗਏ। ਮੈਂ ਆਪਣੇ ਢਾਬੇ 'ਤੇ ਕੰਮ ਕਰਨ ਵਾਲੇ ਕਰਮਚਾਰੀਆਂ ਨੂੰ ਵੀ ਪੁੱਛਿਆ ਕਿ ਬੁੱਢੀ ਬੇਬੇ ਜਿਹਨੇ ਪੀਲਾ ਸੂਟ ਪਾਇਆ ਸੀ, ਉਹਨੂੰ ਕਿਤੇ ਵੇਖਿਆ? ਉਹਨਾਂ ਨੇ ਕਿਹਾ, ਅਸੀਂ ਕਿਤੇ ਨਹੀਂ ਦੇਖਿਆ। ਉਦੋਂ ਹੀ ਉਹ ਬੇਬੇ ਬਾਥਰੂਮ ਵੱਲੋਂ ਆਉਂਦੀ ਹੋਈ ਦਿਸੀ। ਮੇਰੇ ਸਾਹ ਵਿੱਚ ਸਾਹ ਆਇਆ। ਉਹ ਮੈਨੂੰ ਆ ਕੇ ਕਹਿਣ ਲੱਗੀ ਕਿ ਹੁਣ ਮੈਨੂੰ ਭੁੱਖ ਲੱਗੀ ਆ, ਖਾਣ ਨੂੰ ਕੁਝ ਦੇ ਦਿਓ। ਜਦੋਂ ਮੇਰਾ ਪੁੱਤ ਆਊਗਾ, ਉਹ ਤੁਹਾਨੂੰ ਪੈਸੇ ਦੇ ਦੇਗਾ। ਮੈਂ ਹੈਰਾਨੀ ਤੇ ਚਿੰਤਾ ਨਾਲ, ਬੇਬੇ, ਤੁਸੀਂ ਵੀ ਨਾ ਹੱਦ ਕਰਦੇ ਹੋ। ਮੈਂ ਕਿੰਨੀ ਦੇਰ ਤੋਂ ਤੁਹਾਨੂੰ ਲੱਭ ਰਿਹਾ ਹਾਂ। ਮੈਨੂੰ ਤਾਂ ਲੱਗਿਆ ਤੁਸੀਂ ਕਿਤੇ ਗੁੰਮ ਗਏ। ਮੈਂ ਆਪਦੀ ਗੱਲ ਪੂਰੀ ਹੀ ਨਹੀਂ ਕੀਤੀ ਸੀ ਕਿ ਉਹ ਕਹਿਣ ਲੱਗੀ, ਮੈਂ ਕਿਹਾ ਸੀ ਮੈਂ ਕਿਤੇ ਨਹੀਂ ਜਾਊਂਗੀ, ਜੇ ਚਲੀ ਗਈ ਤਾਂ ਮੇਰਾ ਪੁੱਤ ਮੈਨੂੰ ਝਿੜਕੂਗਾ। ਹੁਣ ਮੈਨੂੰ ਕੁਝ ਖਾਣ ਨੂੰ ਦੇ ਦਿਓ, ਮੈਂ ਦਵਾਈ ਵੀ ਲੈਣੀ ਆ। ਉਹਦੀ ਗੱਲ ਸੁਣ ਕੇ ਮੈਂ ਉਹਦਾ ਹੱਥ ਫੜਿਆ ਤੇ ਉਸਨੂੰ ਅੰਦਰ ਲੈ ਆਇਆ। ਉਹਨੂੰ ਇੱਕ ਮੇਜ਼ 'ਤੇ ਬਿਠਾ ਦਿੱਤਾ, ਤਾਜ਼ਾ ਤੇ ਵਧੀਆ ਭੋਜਨ ਖੁਆਇਆ। ਉਹਨਾਂ ਕੋਲੇ ਬੈਠ ਕੇ ਮੈਨੂੰ ਅਜੀਬ ਜਿਹਾ ਆਪਣਾਪਨ ਤੇ ਨਿੱਘ ਮਹਿਸੂਸ ਹੋਈ, ਜਿਵੇਂ ਮੈਂ ਪਹਿਲਾਂ ਕਦੇ ਮਿਲਿਆ ਇਸ ਨੂੰ। ਮੈਂ ਘੜੀ ਵੱਲ ਵੇਖਿਆ, ਸਮਾਂ ਕਾਫ਼ੀ ਹੋ ਗਿਆ ਸੀ। ਹੁਣ ਤੱਕ ਤਾਂ ਉਹਦੇ ਪੁੱਤ ਨੂੰ ਆ ਜਾਣਾ ਚਾਹੀਦਾ ਸੀ। ਮੇਰੀ ਦੁਕਾਨ ਤੋਂ ਪੈਂਚਰ ਦੀ ਦੁਕਾਨ ਕਾਫ਼ੀ ਨੇੜੇ ਸੀ, ਪਰ ਫਿਰ ਵੀ ਉਹਦੇ ਆਉਣ ਵਿੱਚ ਇੰਨੀ ਦੇਰ ਕਿਉਂ ਹੋ ਗਈ? ਇਹ ਖ਼ਿਆਲ ਮੈਨੂੰ ਬੇਚੈਨ ਕਰ ਰਿਹਾ ਸੀ। ਕੁਝ ਸੋਚ ਕੇ ਮੈਂ ਫਿਰ ਬੇਬੇ ਦੇ ਕੋਲ ਜਾ ਕੇ ਬੈਠ ਗਿਆ। ਪੁੱਛਣ ਲੱਗਿਆ, ਤੁਹਾਡੇ ਕੋਲੇ ਮੋਬਾਈਲ ਹੈ? ਉਹਨੇ ਹੱਥ ਦੇ ਇਸ਼ਾਰੇ ਨਾਲ ਜਵਾਬ ਦਿੱਤਾ ਤੇ ਹੌਲੀ ਜਿਹੀ ਕਿਹਾ, ਪੁੱਤ, ਮੈਂ ਆਪਣੇ ਪੁੱਤ ਨੂੰ ਕਈ ਵਾਰ ਕਿਹਾ ਵੀ ਮੈਨੂੰ ਮੋਬਾਈਲ ਲੈ ਦੇ, ਪਰ ਉਹ ਸੁਣਦਾ ਹੀ ਨਹੀਂ ਤੇ ਕਹਿੰਦਾ, ਮਾਂ, ਉਮਰ ਹੋ ਗਈ ਤੇਰੀ, ਹੁਣ ਤੈਨੂੰ ਇਹਦੀ ਕੀ ਲੋੜ ਹੈ। ਮੈਂ ਤੁਰੰਤ ਕਿਹਾ, ਇਸ ਉਮਰ ਵਿੱਚ ਤਾਂ ਮੋਬਾਈਲ ਹੋਣਾ ਜ਼ਰੂਰੀ ਹੈ। ਜੇ ਤੁਸੀਂ ਕਿਤੇ ਗੁੰਮ ਗਏ ਹੋ ਤਾਂ। ਉਹ ਹੌਲੀ ਜਿਹੀ ਬੋਲੀ, ਉਹੀ ਤਾਂ ਹੋਇਆ ਸੀ ਇੱਕ ਵਾਰੀ, ਮੈਂ ਸੱਚਮੁੱਚ ਗੁੰਮ ਹੋ ਗਈ ਸੀ। ਉਹਨਾਂ ਦੀ ਇਹ ਗੱਲ ਸੁਣ ਕੇ ਮੈਂ ਹੌਲੀ ਜਿਹੇ ਸਿਰ ਹਿਲਾਇਆ ਤੇ ਕਿਹਾ, ਜੇ ਕੋਈ ਦਿੱਕਤ ਹੈ ਤਾਂ ਮੈਨੂੰ ਦੱਸੋ, ਮੈਂ ਤੁਹਾਨੂੰ ਪੈਸੇ ਦੇ ਦੂੰਗਾ, ਜੇ ਤੁਹਾਨੂੰ ਪੈਸਿਆਂ ਦੀ ਲੋੜ ਹੈ। ਤੁਹਾਡਾ ਪੁੱਤ ਕੀ ਕੰਮ ਕਰਦਾ ਹੈ? ਉਹ ਹਲਕਾ ਜਿਹਾ ਮੁਸਕਰਾ ਕੇ ਸਿਰ ਹਿਲਾ ਕੇ ਕਹਿਣ ਲੱਗੀ, ਨਹੀਂ ਪੁੱਤ, ਮੈਂ ਪੈਸੇ ਨਹੀਂ ਲੈ ਸਕਦੀ, ਮੈਂ ਬ੍ਰਾਹਮਣ ਕੁੜੀ ਆਂ। ਅਸੀਂ ਬ੍ਰਾਹਮਣ ਲੋਕ ਪੈਸੇ ਨਹੀਂ ਲੈਂਦੇ, ਸਿਰਫ਼ ਦਿੰਦੇ ਆਂ। ਉਸ ਔਰਤ ਦੀ ਇਹ ਗੱਲ ਨਾ ਜਾਣੇ ਕਿਉਂ ਮੇਰੇ ਦਿਲ ਨੂੰ ਛੂਹ ਗਈ। ਮੈਂ ਵੀ ਇੱਕ ਬ੍ਰਾਹਮਣ ਸੀ।
ਕਦੇ ਕਿਸੇ ਦੇ ਅੱਗੇ ਹੱਥ ਨਹੀਂ ਫੜਿਆ, ਸਦਾ ਹੀ ਹੋਰਾਂ ਦੀ ਮਦਦ ਕਰਦਾ ਆਇਆਂ। ਪਰ ਮੈਨੂੰ ਇਹ ਪਤਾ ਨਹੀਂ ਸੀ ਕਿ ਬ੍ਰਾਹਮਣ ਲੋਕ ਸਿਰਫ਼ ਦੇਣ ਵਾਲੇ ਹੁੰਦੇ ਆ, ਲੈਣ ਵਾਲੇ ਨਹੀਂ। ਮੈਂ ਉਸ ਔਰਤ ਵੱਲ ਦੇਖ ਕੇ ਕਿਹਾ, "ਤੁਸੀਂ ਖਾ ਲਓ, ਇੱਥੇ ਬੈਠੇ ਰਹਿਣਾ, ਕਿਤੇ ਨਾ ਜਾਣਾ। ਮੈਂ ਕੁਝ ਜ਼ਰੂਰੀ ਕੰਮ ਨਿਪਟਾਉਣੇ ਹਨ, ਫਿਰ ਵਾਪਸ ਆਵਾਂਗਾ।" ਉਹ ਔਰਤ ਦੋਵੇਂ ਹੱਥ ਚੱਕ ਕੇ ਮੈਨੂੰ ਦੁਆਵਾਂ ਦੇਣ ਲੱਗੀ, ਕਹਿਣ ਲੱਗੀ, "ਰੱਬ ਤੈਨੂੰ ਬਹੁਤ ਖੁਸ਼ੀਆਂ ਦੇਵੇ ਪੁੱਤ, ਬੱਸ ਮੇਰਾ ਬੱਚਾ ਆ ਜੇ, ਫਿਰ ਅਸੀਂ ਇੱਥੋਂ ਚਲੇ ਜਾਵਾਂਗੇ। ਪਤਾ ਨਹੀਂ ਕਿੱਥੇ ਰਹਿ ਗਿਆ।" ਮੈਂ ਚੁੱਪਚਾਪ ਸਿਰ ਹਿਲਾਇਆ ਤੇ ਜਾ ਕੇ ਆਪਣੇ ਕਾਊਂਟਰ 'ਤੇ ਬੈਠ ਗਿਆ। ਉਹਦੀਆਂ ਗੱਲਾਂ ਤੋਂ ਇਹ ਪੱਕਾ ਹੋ ਗਿਆ ਸੀ ਕਿ ਉਹਦੇ ਕੋਲ ਆਪਣੇ ਪੁੱਤ ਨਾਲ ਸੰਪਰਕ ਕਰਨ ਲਈ ਕੁਝ ਵੀ ਨਹੀਂ ਸੀ। ਹੁਣ ਮੈਨੂੰ ਚਿੰਤਾ ਹੋਰ ਵੀ ਹੋਣ ਲੱਗ ਗਈ। ਜਿਵੇਂ-ਜਿਵੇਂ ਘੜੀ ਦੀਆਂ ਸੂਈਆਂ ਅੱਗੇ ਵਧ ਰਹੀਆਂ ਸਨ, ਮੇਰੇ ਦਿਲ ਦੀ ਧੜਕਣ ਤੇਜ਼ ਹੁੰਦੀ ਜਾ ਰਹੀ ਸੀ। ਦੁਪਹਿਰ ਹੋ ਚੁੱਕੀ ਸੀ, ਉਹਦੇ ਪੁੱਤ ਦਾ ਅਜੇ ਤੱਕ ਕੋਈ ਵੀ ਪਤਾ ਨਹੀਂ ਸੀ। ਮੈਂ ਆਪਣੇ ਇੱਕ ਮੁੰਡੇ ਨੂੰ ਪੈਂਚਰ ਵਾਲੀ ਦੁਕਾਨ 'ਤੇ ਭੇਜਿਆ, ਪਰ ਉੱਥੇ ਵੀ ਇਹੀ ਜਵਾਬ ਆਇਆ ਕਿ ਸਵੇਰ ਤੋਂ ਸੈਂਕੜਾ ਲੋਕ ਆਏ ਨੇ, ਪਰ ਕਿਸੇ ਨੇ ਵੀ ਇਹ ਧਿਆਨ ਨਹੀਂ ਦਿੱਤਾ। ਮੈਂ ਖੁਦ ਜਾ ਕੇ ਉਸ ਦੁਕਾਨਦਾਰ ਨਾਲ ਮਿਲਿਆ, ਪੁੱਤ ਦਾ ਹਲੂਆ ਦੱਸਿਆ। ਉਸਨੇ ਵੀ ਸਾਫ਼ ਇਨਕਾਰ ਕਰ ਦਿੱਤਾ, ਕਿਹਾ ਕਿ ਭਰਾ, ਅਜਿਹਾ ਤਾਂ ਕੋਈ ਨਹੀਂ ਆਇਆ। ਹੁਣ ਮੈਨੂੰ ਸੱਚਮੁੱਚ ਘਬਰਾਹਟ ਹੋਣ ਲੱਗ ਗਈ ਸੀ, ਉਹ ਮੁੰਡਾ ਗਿਆ ਤਾਂ ਗਿਆ ਕਿੱਥੇ? ਜਦੋਂ ਮੈਂ ਵਾਪਸ ਆਇਆ ਤਾਂ ਵੇਖਿਆ ਉਹ ਬੁੱਢੀ ਬੇਬੇ ਦਰਵਾਜ਼ੇ 'ਤੇ ਖੜ੍ਹੀ ਸੀ। ਉਹਦੇ ਚਿਹਰੇ ਦੀ ਹਾਲਤ ਦੱਸ ਰਹੀ ਸੀ ਕਿ ਉਹ ਬੇਚੈਨ ਹੋ ਰਹੀ ਹੈ, ਕਿੰਨੀ ਜ਼ਿਆਦਾ ਪਰੇਸ਼ਾਨ ਸੀ। ਮੈਨੂੰ ਵੇਖ ਕੇ ਜਲਦੀ ਨਾਲ ਮੇਰੇ ਕੋਲ ਆਈ ਤੇ ਪੁੱਛਣ ਲੱਗੀ, "ਪੁੱਤ, ਕੁਝ ਪਤਾ ਲੱਗਿਆ ਮੇਰੇ ਬੱਚੇ ਦਾ?" ਮੈਂ ਸਿਰ ਹਿਲਾਉਂਦਿਆਂ ਉਹਦੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ, "ਬੇਬੇ, ਤੁਸੀਂ ਅੰਦਰ ਆ ਜਾਓ, ਧੁੱਪ ਬਹੁਤ ਤੇਜ਼ ਹੈ। ਸ਼ਾਇਦ ਉਹ ਥੋੜ੍ਹਾ ਜਿਹਾ ਅੱਗੇ ਨਿਕਲ ਗਿਆ ਹੋਵੇਗਾ, ਉਹਦੀ ਬਾਈਕ ਵਿੱਚ ਕੋਈ ਵੱਡੀ ਖ਼ਰਾਬੀ ਆ ਗਈ ਹੋਵੇਗੀ।" ਉਹ ਕਹਿਣ ਲੱਗੀ ਕਿ ਨਹੀਂ ਪੁੱਤ, ਇੰਨੀ ਵੱਡੀ ਗੱਲ ਤਾਂ ਨਹੀਂ ਸੀ। ਉਹਨੇ ਤਾਂ ਸਿਰਫ਼ ਹਵਾ ਭਰਾਉਣੀ ਸੀ ਤੇ ਕੁਝ ਛੋਟੇ-ਮੋਟੇ ਕੰਮ ਕਰਨੇ ਸਨ, ਇੰਨਾ ਸਮਾਂ ਤਾਂ ਨਹੀਂ ਲੱਗਣਾ ਚਾਹੀਦਾ। ਉਹਦੀ ਆਵਾਜ਼ ਵਿੱਚ ਵਧ ਰਹੀ ਚਿੰਤਾ ਦੇਖ ਕੇ ਮੇਰੀ ਬੇਚੈਨੀ ਵਧ ਗਈ। ਮੈਂ ਉਹਨੂੰ ਅੰਦਰ ਬੁਲਾ ਲਿਆ ਅਤੇ ਮੁੰਡੇ ਰਾਹੀਂ ਇੱਕ ਕਮਰੇ ਵਿੱਚ ਭੇਜ ਦਿੱਤਾ ਤਾਂ ਜੋ ਥੋੜ੍ਹਾ ਜਿਹਾ ਆਰਾਮ ਕਰ ਲਏ। ਹੌਲੀ-ਹੌਲੀ ਸਮਾਂ ਲੰਘ ਰਿਹਾ ਸੀ, ਸ਼ਾਮ ਦਾ ਹਨੇਰਾ ਹੋ ਚੁੱਕਿਆ ਸੀ। ਉਹ ਔਰਤ ਦੋ-ਤਿੰਨ ਵਾਰੀ ਹੇਠਾਂ ਆ ਗਈ। ਇੱਕ ਵਾਰੀ ਤਾਂ ਉਹ ਰੋਂਦੀ ਹੋਈ ਆਈ। ਮੈਂ ਉਹਨੂੰ ਵੇਖ ਕੇ ਬੇਹੱਦ ਘਬਰਾ ਗਿਆ। ਉਹਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਕਹਿਣ ਲੱਗੀ, "ਮੇਰਾ ਪੁੱਤ ਆਇਆ ਨਹੀਂ? ਮੈਨੂੰ ਤਾਂ ਬਹੁਤ ਜ਼ਿਆਦਾ ਘਬਰਾਹਟ ਹੋ ਰਹੀ ਹੈ। ਮੈਂ ਘਰੇ ਜਾਣਾ, ਮੇਰਾ ਬੱਚਾ ਭੁੱਖਾ ਹੋਊਗਾ।" ਮੈਨੂੰ ਉਸ ਮੁੰਡੇ 'ਤੇ ਬਹੁਤ ਗੁੱਸਾ ਆਇਆ ਕਿ ਕੋਈ ਇੰਨਾ ਲਾਪਰਵਾਹ ਕਿਵੇਂ ਹੋ ਸਕਦਾ ਕਿ ਆਪਣੀ ਮਾਂ ਨੂੰ ਛੱਡ ਕੇ ਭੁੱਲ ਜਾਏ। ਜੇ ਭੁੱਲ ਵੀ ਗਿਆ ਤਾਂ ਸਵੇਰ ਤੋਂ ਹੁਣ ਤੱਕ ਸ਼ਾਮ ਦਾ ਸਮਾਂ ਥੋੜ੍ਹਾ ਥੋੜ੍ਹੀ ਹੁੰਦਾ। ਮੇਰਾ ਗੁੱਸੇ ਨਾਲ ਬੁਰਾ ਹਾਲ ਹੋ ਗਿਆ ਸੀ। ਉਹ ਔਰਤ ਲਗਾਤਾਰ ਰੋ ਰਹੀ ਸੀ। ਮੈਂ ਉਹਨੂੰ ਫੜ ਕੇ ਕੁਰਸੀ 'ਤੇ ਬਿਠਾਇਆ ਤੇ ਕਿਹਾ ਕਿ ਰੋਣ ਨਾਲ ਤੁਹਾਡੀ ਤਬੀਅਤ ਹੋਰ ਖ਼ਰਾਬ ਹੋ ਜਾਊਗੀ। ਉਸਨੇ ਮੈਨੂੰ ਕਿਹਾ ਕਿ ਮੇਰੇ ਕੋਲ ਸਿਰਫ਼ ਇੱਕ ਦਵਾਈ ਦੀ ਖੁਰਾਕ ਹੈ, ਜੇ ਸਵੇਰ ਤੱਕ ਦਵਾਈ ਨਾ ਮਿਲੀ ਤਾਂ ਮੇਰੀ ਤਬੀਅਤ ਵਿਗੜਨ ਲੱਗ ਜੂਗੀ।
ਮੈਂ ਤੁਰੰਤ ਕਿਹਾ, "ਬੇਬੇ ਜੀ, ਜੋ ਦਵਾਈ ਤੁਸੀਂ ਖਾਂਦੇ ਹੋ, ਉਹਦਾ ਰੈਪਰ ਤੁਹਾਡੇ ਕੋਲ ਹੈ? ਮੈਨੂੰ ਦੇ ਦਿਓ, ਮੈਂ ਦਵਾਈ ਮੰਗਾ ਦਿੰਨਾ।" ਉਹਨੇ ਸਿਰ ਹਿਲਾਇਆ ਤੇ ਆਪਣੀ ਪੋਟਲੀ ਵਿੱਚੋਂ ਰੈਪਰ ਕੱਢ ਕੇ ਮੈਨੂੰ ਦੇ ਦਿੱਤਾ। "ਇਹ ਮੇਰੀ ਸ਼ੂਗਰ ਤੇ ਗਲੇ ਦੀ ਦਵਾਈ ਹੈ, ਦੋਵੇਂ ਮੰਗਾ ਦੇ ਪੁੱਤ, ਨਹੀਂ ਤਾਂ ਮੇਰੀ ਤਬੀਅਤ ਖ਼ਰਾਬ ਹੋਜੂਗੀ। ਮੇਰਾ ਪੁੱਤ ਜਿਵੇਂ ਹੀ ਆਊਗਾ, ਅਸੀਂ ਤੇਰਾ ਇੱਕ-ਇੱਕ ਪੈਸਾ ਦੇ ਦੇਵਾਂਗੇ। ਮੈਂ ਕਿਸੇ ਦਾ ਕਰਜ਼ ਨਹੀਂ ਰੱਖਦੀ।" ਮੈਂ ਬਿਨਾਂ ਕੁਝ ਕਹੇ ਰੈਪਰ ਲਿਆ ਤੇ ਮੁੰਡੇ ਰਾਹੀਂ ਆਹੀ ਦਵਾਈ ਮੰਗਾ ਦਿੱਤੀ। ਹੁਣ ਉਹ ਔਰਤ ਥੱਕ ਚੁੱਕੀ ਸੀ, ਅੱਖਾਂ ਵੀ ਹੌਲੀ-ਹੌਲੀ ਬੰਦ ਹੋ ਰਹੀਆਂ ਸੀ, ਸ਼ਾਇਦ ਦਵਾਈ ਦਾ ਅਸਰ ਸੀ। ਮੈਂ ਉਸ ਨੂੰ ਵੇਖ ਕੇ ਕਿਹਾ, "ਬੇਬੇ, ਇੱਕ ਕੰਮ ਕਰੋ, ਮੇਰੇ ਨਾਲ ਮੇਰੇ ਘਰੇ ਚੱਲੋ। ਤੁਹਾਨੂੰ ਇੱਥੇ ਇੰਨੀ ਰਾਤ ਨੂੰ ਇਕੱਲਾ ਛੱਡਣਾ ਮੇਰਾ ਦਿਲ ਨਹੀਂ ਕਰਦਾ।" ਨਾ ਜਾਣੇ ਕਿਉਂ ਮੈਂ ਉਸ ਔਰਤ ਨਾਲ ਥੋੜ੍ਹਾ ਜਿਹਾ ਵੀ ਸਖ਼ਤ ਨਹੀਂ ਹੋ ਰਿਹਾ ਸੀ, ਜਦੋਂ ਕਿ ਮੇਰਾ ਸੁਭਾਅ ਬਹੁਤ ਕਠੋਰ ਸੀ। ਮੇਰਾ ਸਾਰਾ ਸਟਾਫ਼ ਮੇਰੇ ਸੁਭਾਅ ਕਰਕੇ ਮੇਰੇ ਤੋਂ ਡਰਦਾ ਸੀ। ਕੋਈ ਵੀ ਮੇਰੀ ਅੱਖ ਵਿੱਚ ਅੱਖ ਪਾ ਕੇ ਗੱਲ ਨਹੀਂ ਕਰਦਾ ਸੀ। ਪਰ ਉਸ ਔਰਤ ਦੇ ਸਾਹਮਣੇ ਮੈਂ ਪੂਰੀ ਤਰ੍ਹਾਂ ਬਦਲ ਗਿਆ। ਮੇਰੇ ਹੋਟਲ ਦੇ ਕਈ ਕਮਰੇ ਸੀ ਜਿੱਥੇ ਉਹ ਰਾਤ ਬਿਤਾ ਸਕਦੀ ਸੀ, ਪਰ ਫਿਰ ਵੀ ਮੈਂ ਉਹਨੂੰ ਇਕੱਲਾ ਨਹੀਂ ਛੱਡਣਾ ਚਾਹੁੰਦਾ ਸੀ। ਮੈਂ ਸੋਚ ਰਿਹਾ ਸੀ ਕਿ ਜੇ ਰਾਤ ਨੂੰ ਇਹਨੂੰ ਮੇਰੀ ਲੋੜ ਪੈ ਗਈ, ਫਿਰ ਮੈਂ ਕੀ ਕਰਾਂਗਾ? ਇਸ ਲਈ ਮੈਂ ਉਸਨੂੰ ਆਪਣੇ ਘਰ ਵੱਲ ਚੱਲਣ ਦਾ ਸੁਝਾਅ ਦਿੱਤਾ। ਪਰ ਉਹ ਤੁਰੰਤ ਕਹਿਣ ਲੱਗੀ, "ਨਹੀਂ ਪੁੱਤ, ਮੈਂ ਘਰ ਨਹੀਂ ਜਾਊਂਗੀ, ਇੱਥੇ ਬਾਹਰ ਹੀ ਬੈਠੀ ਰਵਾਂਗੀ, ਮੇਰਾ ਪੁੱਤ ਆਊਗਾ। ਉਹ ਭੁੱਲ ਜਾਂਦਾ ਅਕਸਰ ਚੀਜ਼ਾਂ ਨੂੰ।" ਉਹਦੀ ਇਹ ਗੱਲ ਸੁਣ ਕੇ ਮੈਨੂੰ ਡੂੰਘਾ ਦੁੱਖ ਹੋਇਆ। ਮੈਂ ਉਹਦੇ ਵੱਲ ਤੱਕਦਾ ਰਿਹਾ ਤੇ ਕਿਹਾ, "ਜੇ ਉਹ ਆਵੇਗਾ, ਤੁਹਾਡੇ ਬਾਰੇ ਪੁੱਛੇਗਾ ਤਾਂ ਮੇਰਾ ਸਟਾਫ਼ ਮੈਨੂੰ ਦੱਸ ਦਊਗਾ। ਤੁਸੀਂ ਚਿੰਤਾ ਨਾ ਕਰੋ, ਪਰ ਤੁਸੀਂ ਇੱਥੇ ਇਕੱਲੇ ਨਹੀਂ ਰਹਿ ਸਕਦੇ। ਤੁਸੀਂ ਬਿਮਾਰ ਹੋ ਜਾਓਗੇ, ਮੇਰੇ ਘਰ ਚੱਲ ਕੇ ਆਰਾਮ ਕਰੋ।" ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕਹਿਣ ਲੱਗੀ, "ਮੇਰਾ ਦਿਲ ਨਹੀਂ ਮੰਨ ਰਿਹਾ। ਮੇਰਾ ਦਿਲ ਕਹਿੰਦਾ ਕਿ ਉਹ ਜ਼ਰੂਰ ਆਊਗਾ। ਫਿਰ ਐਵੇਂ ਤੁਹਾਨੂੰ ਪਰੇਸ਼ਾਨੀ ਹੋਵੇਗੀ, ਅੱਧੀ ਰਾਤ ਨੂੰ ਮੈਨੂੰ ਵਾਪਸ ਇੱਥੇ ਛੱਡ ਕੇ ਜਾਓਗੇ।" ਮੈਂ ਕਿਹਾ, "ਤੁਸੀਂ ਮੈਨੂੰ ਆਪਣਾ ਪੁੱਤ ਕਿਹਾ, ਮੈਂ ਤੁਹਾਨੂੰ ਅੱਧੀ ਰਾਤ ਨੂੰ ਇੱਥੇ ਛੱਡ ਨਹੀਂ ਸਕਦਾ। ਮੇਰੇ ਕੋਲ ਕਈ ਗੱਡੀਆਂ ਤੇ ਡਰਾਈਵਰ ਨੇ, ਤੁਸੀਂ ਚਿੰਤਾ ਨਾ ਕਰੋ।" ਉਹ ਔਰਤ ਕੁਝ ਪਰੇਸ਼ਾਨ ਜਿਹੀ ਲੱਗ ਰਹੀ ਸੀ। ਕੁਝ ਦੇਰ ਬਾਅਦ ਉਹ ਬਜ਼ੁਰਗ ਮਾਂ ਹੌਲੀ ਜਿਹੀ ਸਿਰ ਹਿਲਾਉਂਦੀ ਹੋਈ ਕਹਿਣ ਲੱਗੀ, "ਠੀਕ ਹੈ, ਚੱਲ ਫਿਰ ਜਿਵੇਂ ਰੱਬ ਨੂੰ ਮਨਜ਼ੂਰ ਹੈ।" ਇਹ ਕਹਿ ਕੇ ਉਹਨੇ ਆਪਣੇ ਦੁਪੱਟੇ ਨੂੰ ਸਹੀ ਕੀਤਾ ਤੇ ਕਿਹਾ, "ਮੈਂ ਤਿਆਰ ਹਾਂ, ਚੱਲ ਪੁੱਤ।" ਮੈਂ ਵੀ ਹੌਲੀ-ਹੌਲੀ ਜਿਹੀ ਸਿਰ ਹਿਲਾਇਆ ਤੇ ਆਪਣੇ ਮੈਨੇਜਰ ਨੂੰ ਇਸ਼ਾਰੇ ਨਾਲ ਬੁਲਾਇਆ। ਕੁਝ ਜ਼ਰੂਰੀ ਗੱਲਾਂ ਸਮਝਾ ਕੇ ਉਸ ਬੇਬੇ ਨਾਲ ਘਰ ਵੱਲ ਰਵਾਨਾ ਹੋ ਗਿਆ। ਮੈਨੂੰ ਹੁਣ ਪੂਰਾ ਯਕੀਨ ਹੋ ਚੁੱਕਿਆ ਸੀ ਕਿ ਉਹ ਨੌਜਵਾਨ ਆਪਣੀ ਮਾਂ ਤੋਂ ਪਿੱਛਾ ਛੁਡਾ ਕੇ ਭੱਜ ਗਿਆ। ਮੈਨੂੰ ਬੇਹੱਦ ਅਫ਼ਸੋਸ ਹੋ ਰਿਹਾ ਸੀ, ਹਾਲਾਤਾਂ ਤੇ ਆਪਣੇ ਆਪ ਤੇ। ਹੁਣ ਇਸ ਮਾਂ ਦਾ ਕੀ ਬਣੂਗਾ? ਇਹ ਸੋਚ ਕੇ ਮੈਂ ਦਿਲ ਵਿੱਚ ਇੱਕ ਵੱਡਾ ਫ਼ੈਸਲਾ ਲਿਆ ਕਿ ਜਦੋਂ ਤੱਕ ਜ਼ਿੰਦਗੀ ਹੈ, ਇਹ ਬੇਬੇ ਮੇਰੀ ਜ਼ਿੰਮੇਵਾਰੀ ਰਹੇਗੀ। ਕੁਝ ਤਾਂ ਕਾਰਨ ਰੱਬ ਨੇ ਬਣਾਇਆ ਹੀ ਹੋਵੇਗਾ ਜੋ ਇਹ ਮੇਰੇ ਤੱਕ ਆ ਪਹੁੰਚੀ, ਨਹੀਂ ਤਾਂ ਉਹ ਨੌਜਵਾਨ ਕਿਸੇ ਹੋਰ ਢਾਬੇ ਤੇ ਛੱਡ ਆਉਂਦਾ। ਮੈਂ ਆਪਣੇ ਘਰ ਪਹੁੰਚ ਗਿਆ। ਜਦੋਂ ਗੱਡੀ ਗੈਰੇਜ ਵਿੱਚ ਲੱਗੀ ਤਾਂ ਉਹ ਕਹਿਣ ਲੱਗੀ, "ਵਾਹ, ਤੇਰਾ ਘਰ ਬਹੁਤ ਸੋਹਣਾ। ਮੇਰੀ ਵੀ ਕਦੇ ਖ਼ਵਾਹਿਸ਼ ਸੀ ਅਜਿਹਾ ਘਰ ਦੇਖਣ ਦੀ। ਮੈਂ ਤਾਂ ਸਿਰਫ਼ ਨਾਟਕਾਂ ਤੇ ਡਰਾਮਿਆਂ ਵਿੱਚ ਹੀ ਅਜਿਹਾ ਘਰ ਦੇਖਿਆ।
ਮੇਰਾ ਪੁੱਤ ਕਹਿੰਦਾ ਸੀ ਕਿ ਇਹ ਅਮੀਰ ਲੋਕਾਂ ਦੇ ਘਰ ਹੈ, ਤੂੰ ਅਮੀਰ ਹੈ।" ਮੈਂ ਮੁਸਕਰਾਇਆ ਤੇ ਸਿਰ ਝੁਕਾ ਕੇ ਕਿਹਾ, "ਮਾਂ, ਅਮੀਰ ਹਾਂ ਜਾਂ ਨਹੀਂ, ਇਹ ਤਾਂ ਨਹੀਂ ਕਹਿ ਸਕਦਾ, ਪਰ ਹਾਂ, ਇੰਨਾ ਜ਼ਰੂਰ ਕਹਿ ਸਕਦਾਂ ਕਿ ਕਦੇ ਕਿਸੇ ਅੱਗੇ ਹੱਥ ਨਹੀਂ ਫੈਲਾਇਆ। ਜਿੰਨਾ ਵੀ ਕਮਾਇਆ, ਉਹਦੇ ਵਿੱਚ ਹੀ ਰੱਬ ਦਾ ਸ਼ੁਕਰ ਕੀਤਾ।" ਉਹ ਮੁਸਕਰਾ ਕੇ ਕਹਿਣ ਲੱਗੀ, "ਰੱਬ ਤੇਰੇ ਨਸੀਬ ਵਿੱਚ ਹੋਰ ਵੀ ਬਰਕਤ ਪਾਵੇ। ਜਿਵੇਂ ਤੂੰ ਅੱਜ ਮੇਰੀ ਸੇਵਾ ਕੀਤੀ, ਮੈਂ ਬਿਆਨ ਨਹੀਂ ਕਰ ਸਕਦੀ। ਅੱਜ ਤੋਂ ਮੈਂ ਤੈਨੂੰ ਦਿਲੋਂ ਅਸੀਸਾਂ ਦਿੰਦੀ ਹਾਂ।" ਕਾਸ਼ ਮੇਰਾ ਪੁੱਤ ਆ ਕੇ ਬੱਸ ਮੈਨੂੰ ਲੈ ਜਾਵੇ। ਮੈਨੂੰ ਚਿੰਤਾ ਹੋ ਰਹੀ ਹੈ। ਉਹ ਤਾਂ ਸਿਰਫ਼ ਮੇਰੇ ਹੱਥ ਦਾ ਹੀ ਖਾਣਾ ਖਾਂਦਾ, ਬਾਹਰ ਦਾ ਖਾਣਾ ਨਹੀਂ ਖਾਂਦਾ। ਮੈਂ ਸਿਰ ਹਿਲਾ ਕੇ ਕਿਹਾ, "ਹਾਂ, ਉਹਦੇ ਨਾਲ ਗੱਡੀ ਤੋਂ ਉਤਰ ਆਇਆ।" ਇੱਕ ਪਲ ਵਿੱਚ ਦਿਲ 'ਚ ਆਇਆ ਕਿ ਸਭ ਕੁਝ ਸੱਚ ਦੱਸ ਦੇਵਾਂ ਕਿ ਤੇਰਾ ਪੁੱਤ ਤੈਨੂੰ ਸਦਾ ਲਈ ਛੱਡ ਗਿਆ, ਪਰ ਜਿੰਨਾ ਪਿਆਰ ਤੇ ਯਕੀਨ ਨਾਲ ਉਹ ਔਰਤ ਔਲਾਦ ਨੂੰ ਯਾਦ ਕਰ ਰਹੀ ਹੈ, ਮੈਂ ਇੱਕ ਲਫ਼ਜ਼ ਵੀ ਨਾ ਬੋਲ ਸਕਿਆ। ਮੈਨੂੰ ਲੱਗਿਆ ਚੁੱਪ ਰਹਿਣਾ ਹੀ ਚੰਗਾ ਹੈ। ਮੈਂ ਉਹਦਾ ਹੱਥ ਫੜਿਆ ਤੇ ਕਿਹਾ, "ਅੰਦਰ ਚੱਲੋ, ਫਿਰ ਚਾਹ ਪੀ ਕੇ ਥੋੜ੍ਹਾ ਆਰਾਮ ਕਰ ਲੈਣਾ।" ਪਰ ਉਹਨੇ ਤੁਰੰਤ ਸਿਰ ਹਿਲਾ ਕੇ ਕਹਿਣ ਲੱਗਿਆ, "ਚਾਹ ਦੀ ਲੋੜ ਨਹੀਂ, ਮੈਂ ਥੋੜ੍ਹਾ ਜਿਹਾ ਆਰਾਮ ਕਰ ਲਾਂ। ਜਿਵੇਂ ਹੀ ਮੇਰਾ ਪੁੱਤ ਦਾ ਫੋਨ ਆਵੇ, ਮੈਨੂੰ ਜਗਾ ਦੇਈਂ। ਇਹ ਨਾ ਸੋਚੀਂ ਕਿ ਮੈਂ ਸੌਂ ਰਹੀ ਹਾਂ। ਮੈਂ ਅੱਧੀ ਰਾਤ ਨੂੰ ਵੀ ਉੱਠ ਜਾਵਾਂਗੀ। ਮੇਰੇ ਬੱਚੇ ਨੂੰ ਉਡੀਕ ਨਾ ਕਰਵਾਈਂ।" ਮੈਂ ਕੁਝ ਨਾ ਕਿਹਾ, ਚੁੱਪਚਾਪ ਉਹਨੂੰ ਅੰਦਰ ਲੈ ਕੇ ਚਲਾ ਗਿਆ। ਅਸੀਂ ਹਾਲ ਵਿੱਚ ਹੀ ਪਹੁੰਚੇ ਸੀ ਕਿ ਅਚਾਨਕ ਪਿਤਾ ਜੀ ਦੀ ਆਵਾਜ਼ ਆ ਗਈ, "ਆ ਗਿਆ ਸ਼ਮਸ਼ੇਰ, ਕਿੰਨੀ ਦੇਰ ਤੋਂ ਤੈਨੂੰ ਉਡੀਕ ਰਿਹਾ ਹਾਂ।" ਮੈਂ ਮੁੜਿਆ ਹੀ ਸੀ ਕਿ ਵੇਖਿਆ ਪਿੱਛੇ ਪਿਤਾ ਜੀ ਖੜ੍ਹੇ ਨੇ। ਮੈਂ ਕੁਝ ਕਹਿ ਪਾਉਂਦਾ ਉਸ ਤੋਂ ਪਹਿਲਾਂ ਹੀ ਉਹ ਬੋਲਣ ਲੱਗੇ, "ਇਹ ਔਰਤ ਕੌਣ ਹੈ ਤੇਰੇ ਨਾਲ?" ਮੈਂ ਹੌਲੀ ਜਿਹੀ ਜਵਾਬ ਦੇਣ ਵਾਲਾ ਹੀ ਸੀ ਕਿ ਬੇਬੇ ਅਚਾਨਕ ਪਲਟੀ। ਉਹਦੀਆਂ ਅੱਖਾਂ ਵਿੱਚ ਹੰਝੂ ਸਨ, ਚਿਹਰਾ ਉਦਾਸ ਤੇ ਥੱਕਿਆ ਲੱਗ ਰਿਹਾ ਸੀ। ਪਿਤਾ ਜੀ ਜਿਵੇਂ ਅਗਲਾ ਸਾਹ ਲੈਣਾ ਹੀ ਭੁੱਲ ਗਏ ਹੋਣ। ਮੈਂ ਹੈਰਾਨ ਹੋ ਕੇ ਦੋਨਾਂ ਵੱਲ ਦੇਖ ਰਿਹਾ ਸੀ। ਅਚਾਨਕ ਪਿਤਾ ਜੀ ਦੌੜ ਕੇ ਉਸਦੇ ਕੋਲ ਆਏ ਤੇ ਉਸ ਨੂੰ ਗਲੇ ਲਗਾ ਕੇ ਫੁੱਟ-ਫੁੱਟ ਕੇ ਰੋਣ ਲੱਗੇ। ਉਹਨਾਂ ਦਾ ਅਜਿਹਾ ਰੋਣਾ ਮੇਰੀ ਸਮਝ ਤੋਂ ਬਾਹਰ ਸੀ। ਉਹ ਮਾਂ ਪਹਿਲਾਂ ਤਾਂ ਸ਼ਾਂਤ ਸੀ, ਫਿਰ ਹੌਲੀ-ਹੌਲੀ ਉਹ ਵੀ ਰੋਣ ਲੱਗ ਗਈ। ਉਹ ਦੋਨੋਂ ਜਾਣੇ ਪਹਿਚਾਣ ਵਾਲੇ ਲੱਗ ਰਹੇ ਸੀ, ਪਰ ਕਿਉਂ ਰੋ ਰਹੇ ਸੀ, ਇਹ ਗੱਲ ਮੇਰੇ ਕੁਝ ਵੀ ਪੱਲੇ ਨਹੀਂ ਪੈ ਰਹੀ ਸੀ। ਮੈਨੂੰ ਜਿਵੇਂ ਅਚਾਨਕ ਹੋਸ਼ ਆਇਆ, ਉਹ ਔਰਤ ਤਾਂ ਉਮਰ ਵਿੱਚ ਮੇਰੇ ਤੋਂ ਕਈ ਗੁਣਾ ਵੱਡੀ ਸੀ, ਫਿਰ ਵੀ ਉਹਨੂੰ ਗਲੇ ਨਾਲ ਨਹੀਂ ਲਾਇਆ। ਮੈਨੂੰ ਅਜੀਬ ਜਿਹੀ ਸ਼ਰਮ ਮਹਿਸੂਸ ਹੋਣ ਲੱਗੀ। ਮੈਂ ਤੁਰੰਤ ਦੋਨਾਂ ਨੂੰ ਵੱਖ ਕੀਤਾ ਤੇ ਪਿਤਾ ਨੂੰ ਗੁੱਸੇ ਨਾਲ ਕਿਹਾ, "ਇਹ ਤੁਸੀਂ ਕੀ ਕਰ ਰਹੇ ਹੋ? ਤੁਹਾਨੂੰ ਕੀ ਹੋ ਗਿਆ? ਇਹ ਸਾਡੀ ਮਹਿਮਾਨ ਹੈ, ਥੋੜ੍ਹਾ ਲਿਹਾਜ਼ ਰੱਖੋ।" ਮੇਰੀ ਗੱਲ ਸੁਣ ਕੇ ਪਿਤਾ ਨੇ ਅੱਖਾਂ ਚੱਕੀਆਂ ਤੇ ਕਹਿਣ ਲੱਗੇ, "ਇਹ ਮਹਿਮਾਨ ਨਹੀਂ, ਇਹ ਸਾਡੇ ਘਰ ਦਾ ਹਿੱਸਾ।" ਫਿਰ ਪਿਤਾ ਜੀ ਉਸ ਨੂੰ ਕਹਿਣ ਲੱਗੇ, "ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਅੱਗੇ ਹੱਥ ਜੋੜਦਾਂ, ਤੂੰ ਕਿੱਥੇ ਚਲੀ ਗਈ ਸੀ ਜੰਗੀਰੋ? ਮੈਂ ਤੈਨੂੰ ਕਿੱਥੇ-ਕਿੱਥੇ ਨਹੀਂ ਲੱਭਿਆ।" ਮੈਂ ਆਪਣੇ ਪਿਤਾ ਜੀ ਨੂੰ ਪੁੱਛਿਆ ਕਿ ਇਹ ਤੁਸੀਂ ਕੀ ਬੋਲ ਰਹੇ ਹੋ? ਇਹ ਔਰਤ ਅੱਜ ਹੀ ਮੇਰੇ ਢਾਬੇ 'ਤੇ ਆਈ ਹੈ, ਫਿਰ ਇਹ ਸਾਡੇ ਘਰ ਦਾ ਮੈਂਬਰ ਕਿਵੇਂ ਹੋ ਸਕਦੀ ਹੈ? ਪਿਤਾ ਨੇ ਹੌਲੀ ਜਿਹੀ ਸਿਰ ਹਿਲਾਇਆ ਤੇ ਕਿਹਾ, "ਸ਼ਮਸ਼ੇਰ, ਇਹ ਹੋਰ ਕੋਈ ਨਹੀਂ, ਇਹ ਤੇਰੀ ਮਾਂ ਆ।
ਮੇਰੀ ਜੰਗੀਰੋ।" ਇਹ ਕਹਿ ਕੇ ਉਹ ਜ਼ਮੀਨ 'ਤੇ ਬੈਠ ਗਏ। ਉਦੋਂ ਹੀ ਮਾਂ ਵੀ ਅੱਗੇ ਵਧੀ ਤੇ ਪਾਪਾ ਨੂੰ ਕਹਿਣ ਲੱਗੀ, "ਤੁਸੀਂ ਠੀਕ ਹੋ? ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਕਿ ਤੁਸੀਂ ਜਿੰਦਾ ਹੋ।" ਉਹਨਾਂ ਦੀ ਇਹ ਗੱਲ ਸੁਣ ਕੇ ਮੈਨੂੰ ਇੱਕ ਤੋਂ ਬਾਅਦ ਇੱਕ ਝਟਕੇ ਲੱਗ ਰਹੇ ਸਨ। ਇਹ ਔਰਤ ਮੇਰੀ ਮਾਂ? ਮੈਨੂੰ ਤਾਂ ਬਚਪਨ ਤੋਂ ਇਹੀ ਦੱਸਿਆ ਗਿਆ ਹੈ ਕਿ ਤੇਰੀ ਮਾਂ ਦੀ ਮੌਤ ਹੋ ਚੁੱਕੀ ਹੈ, ਫਿਰ ਇਹ ਜਿੰਦਾ ਕਿਵੇਂ ਹੋ ਸਕਦੀ ਹੈ? ਉਹ ਮਾਂ ਰੋਣ ਲੱਗੀ ਤੇ ਕਹਿਣ ਲੱਗੀ, "ਮੈਨੂੰ ਮਾਫ਼ ਕਰ ਦੇ ਮੇਰੇ ਬੱਚੇ, ਮੈਂ ਤੇਰੇ ਤੋਂ ਬਾਅਦ ਦੂਜਾ ਵਿਆਹ ਕਰਵਾ ਲਿਆ। ਮੇਰਾ ਇੱਕ ਪੁੱਤ ਹੋਰ ਵੀ ਹੈ, ਪਰ ਮੈਨੂੰ ਅਜੇ ਤੱਕ ਸੁੱਖ ਨਹੀਂ ਮਿਲਿਆ। ਮੈਨੂੰ ਪਤਾ ਨਹੀਂ ਸੀ ਕਿ ਤੂੰ ਤੇ ਤੇਰੇ ਪਿਤਾ ਜਿੰਦਾ ਹੋ।" ਪਰ ਪਿਤਾ ਜੀ ਨੇ ਕਿਹਾ, "ਇਹਦੇ ਵਿੱਚ ਤੇਰੀ ਕੋਈ ਗਲਤੀ ਨਹੀਂ, ਜੋ ਤੂੰ ਕੀਤਾ ਉਹ ਠੀਕ ਹੈ। ਮੈਨੂੰ ਬਹੁਤ ਖੁਸ਼ੀ ਹੋਈ ਕਿ ਅੱਜ ਮੈਨੂੰ ਫਿਰ ਮਿਲ ਗਈ ਤੂੰ।" ਮੇਰੇ ਹੱਥ ਕੰਬ ਰਹੇ ਸਨ। ਉਹਨਾਂ ਦੋਵਾਂ ਦੇ ਕੋਲ ਜਾ ਕੇ ਬੈਠ ਗਿਆ। ਪਿਤਾ ਜੀ ਵੱਲ ਵੇਖ ਕੇ ਪੁੱਛਿਆ, "ਇੰਨੀ ਵੱਡੀ ਗੱਲ ਮੈਨੂੰ ਕਦੇ ਦੱਸੀ ਕਿਉਂ ਨਹੀਂ? ਤੁਸੀਂ ਤਾਂ ਇਹੀ ਕਿਹਾ ਕਿ ਤੇਰੀ ਮਾਂ ਤਾਂ ਮਰ ਗਈ।" ਉਹ ਕਹਿੰਦੇ ਕਿ ਮੈਨੂੰ ਲੱਗਿਆ ਕਿ ਉਹ ਮਰ ਚੁੱਕੀ ਹੈ। ਬੰਬ ਧਮਾਕੇ ਵਿੱਚ ਅਸੀਂ ਦੋਨੇ ਵੱਖ ਹੋ ਗਏ। ਮੈਂ ਲੱਭਦਾ ਰਿਹਾ, ਉਹ ਲੱਭੀ ਨਹੀਂ। ਦੋਸਤਾਂ ਨੇ ਮੈਨੂੰ ਤਾਂ ਬਚਾ ਲਿਆ, ਪਰ ਜੰਗੀਰੋ ਨਹੀਂ ਮਿਲੀ। ਮੈਂ ਸਮਝ ਗਿਆ ਕਿ ਉਹ ਨਹੀਂ ਰਹੀ। ਇਹ ਸੋਚ ਕੇ ਮੈਂ ਦੁਬਾਰਾ ਵਿਆਹ ਨਹੀਂ ਕੀਤਾ। ਉੱਧਰ ਮਾਂ ਕਹਿੰਦੀ, "ਮੇਰੇ ਨਾਲ ਵੀ ਇੰਝ ਹੀ ਹੋਇਆ। ਮੈਨੂੰ ਲੱਗਿਆ ਕਿ ਤੂੰ ਮਰ ਗਿਆ। ਜਿਨ੍ਹਾਂ ਨੇ ਮੇਰੀ ਜ਼ਿੰਦਗੀ ਬਚਾਈ, ਮੈਂ ਉਹਨਾਂ ਨਾਲ ਹੀ ਵਿਆਹ ਕਰ ਲਿਆ। ਪਰ ਮੈਨੂੰ ਰੱਬ ਦੀ ਕਸਮ, ਮੈਨੂੰ ਨਹੀਂ ਪਤਾ ਸੀ ਕਿ ਤੂੰ ਜਿੰਦਾ। ਇਹ ਸਿਰਫ਼ ਰੱਬ ਦੀ ਰਜ਼ਾ ਸੀ।" ਹੁਣ ਮੇਰੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਮੈਂ ਉਹਨਾਂ ਨੂੰ ਆਪਣੇ ਸੀਨੇ ਨਾਲ ਲਾ ਲਿਆ ਅਤੇ ਮੈਨੂੰ ਬੇਅੰਤ ਵਾਰੀ ਚੁੰਮਣ ਲੱਗੇ। ਕਹਿਣ ਲੱਗੀ, "ਸ਼ਮਸ਼ੇਰ, ਮੈਂ ਤੈਨੂੰ ਬਹੁਤ ਯਾਦ ਕਰਦੀ ਸੀ, ਰੱਬ ਦਾ ਸ਼ੁਕਰ ਹੈ ਤੂੰ ਮਿਲ ਗਿਆ।" ਮੈਂ ਆਪਣੀ ਮਾਂ ਨੂੰ ਆਪਣੇ ਘਰ ਵਿੱਚ ਰਾਣੀ ਵਾਲਾ ਦਰਜਾ ਦਿੱਤਾ। ਛੋਟੇ ਭਰਾ ਨੂੰ ਵੀ ਲੱਭ ਲਿਆ। ਉਸ ਨੂੰ ਘਰੇ ਬੁਲਾ ਕੇ ਦੋ ਥੱਪੜ ਲਾਏ ਤੇ ਆਖਿਆ, "ਤੂੰ ਇੰਨਾ ਖੁਦਗਰਜ਼ ਨਿਕਲਿਆ, ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਹੈ। ਜਿਸ ਔਰਤ ਨੇ ਤੈਨੂੰ ਬਚਪਨ ਤੋਂ ਗੋਦ ਵਿੱਚ ਖਿਡਾਇਆ, ਤੂੰ ਉਹਨੂੰ ਇਕੱਲਾ ਛੱਡ ਕੇ ਚਲਾ ਗਿਆ।" ਉਹ ਰੋਂਦੇ ਹੋਏ ਆਖਣ ਲੱਗਿਆ ਕਿ ਮੇਰੇ ਕੋਲੇ ਆਪਣੇ ਖਾਣ ਲਈ ਪੈਸੇ ਨਹੀਂ ਸੀ। ਮੈਂ ਉਹਨਾਂ ਨੂੰ ਕਿਵੇਂ ਪਾਲਦਾ? ਇਸ ਲਈ ਮੈਂ ਸੋਚਿਆ ਜਦੋਂ ਇਹ ਮੇਰੀਆਂ ਅੱਖਾਂ ਅੱਗੇ ਨਹੀਂ ਹੋਵੇਗੀ ਤਾਂ ਮੈਨੂੰ ਦੁੱਖ ਨਹੀਂ ਹੋਊਗਾ। ਇਸੇ ਵਜ੍ਹਾ ਕਰਕੇ ਮੈਂ ਇਹਨੂੰ ਛੱਡ ਕੇ ਚਲਾ ਗਿਆ ਸੀ। ਮੈਂ ਉਸ ਨੂੰ ਵੀ ਮਾਫ਼ ਕਰ ਦਿੱਤਾ। ਇੰਨੇ ਸਾਲ ਬਾਅਦ ਮੇਰੀ ਮਾਂ ਮੈਨੂੰ ਮਿਲ ਗਈ ਸੀ। ਜਦੋਂ ਮੈਂ ਰੱਬ ਦੀ ਲੀਲਾ ਤੇ ਕਰਿਸ਼ਮਾ ਬਾਰੇ ਸੋਚਦਾ ਹਾਂ ਤਾਂ ਮੇਰੀਆਂ ਅੱਖਾਂ ਭਿੱਜ ਜਾਂਦੀਆਂ ਹਨ। ਮੈਂ ਜਿੰਨਾ ਉਹਨਾਂ ਦਾ ਧੰਨਵਾਦ ਕਰਾਂ, ਓਨਾ ਹੀ ਘੱਟ ਹੈ। ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਦੱਸਿਓ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ, ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਕਹਾਣੀਆਂ ਦਾ ਆਨੰਦ ਮਾਣ ਸਕੋ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।